Hello friends, welcome to all of you. Sarbjeet ਦੇ YouTube channel 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਕਰਨਾ ਜੀ ਆਪਾਂ ਇੱਕ ਸੂਟ ਪੇਂਟ। ਸੂਟ ਪੇਂਟਿੰਗ ਦੇ ਵਾਸਤੇ ਆਪਾਂ ਨੂੰ ਮਿਲਿਆ ਹੋਇਆ 5 ਮੀਟਰ ਕੱਪੜਾ। ਇਹ ਹੈਗਾ ਕਾਟਨ ਦਾ ਫੈਬਰਿਕ ਤੇ ਆਪਾਂ ਇਸ ਤੇ ਹੁਣ ਚਾਕ ਨਾਲ ਮੇਜ਼ਰਮੈਂਟ ਲੈਣੀ ਹੈ। ਠੀਕ ਹੈ ਜੀ। ਮੇਜ਼ਰਮੈਂਟ ਲੈਣ ਲਈ ਆਪਾਂ ਨੂੰ ਕੀ ਕਰਨਾ ਪਊਗਾ? ਪਹਿਲਾਂ ਜਿਹੜਾ ਆਪਾਂ ਨੂੰ ਕੱਪੜਾ ਹੈ, ਆਪਾਂ ਨੂੰ ਦੇਖਣਾ ਪਊਗਾ ਵੀ ਆਪਾਂ ਉਹਦਾ ਘੇਰਾ ਜਿਹੜਾ ਉਹ ਕਿੰਨਾ ਰੱਖਣਾ ਹੈ। ਤਾਂ ਘੇਰਾ ਜਿਹੜਾ ਹੈਗਾ ਆਪਾਂ ਇਹਦਾ 20 ਇੰਚ ਰੱਖਣਾ ਹੈ। ਤਾਂ ਘੇਰੇ ਵਾਸਤੇ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਣੇ ਕਲੋਥ ਨੂੰ ਆਪਾਂ ਇਸ ਤਰ੍ਹਾਂ ਵਿਛਾ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਫਿਰ ਆਪਾਂ ਕੀ ਕਰਾਂਗੇ? ਚੌਕ ਦੇ ਨਾਲ 20 ਇੰਚ ਉਹਨਾਂ ਨੇ ਕਿਹਾ, ਤਾਂ ਆਪਾਂ ਕੀ ਕਰਾਂਗੇ? 2 ਇੰਚ ਸਾਈਡ ਤੋਂ ਇੰਚੀ ਟੇਪ ਦੇ ਨਾਲ ਇੰਨੀ ਆਪਾਂ ਸਪੇਸ ਛੱਡਣੀ ਹੈ, 2 ਇੰਚ। 2 ਇੰਚ ਆਪਾਂ ਸਾਈਡ ਤੋਂ ਸਪੇਸ ਛੱਡ ਲਈ ਹੈ। 20 ਇੰਚ ਰੱਖਣਾ ਹੈ, ਤਾਂ ਆਪਾਂ ਇਸ ਤਰ੍ਹਾਂ 20 ਇੰਚ ਤੇ ਇੱਕ ਹੋਰ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇੱਕ ਹੋਰ ਨਿਸ਼ਾਨ ਲਗਾ ਲਿਆ। ਨੀਚੋਂ ਇਹਨੂੰ ਫੋਲਡ ਕਰਨ ਵਾਸਤੇ ਆਪਾਂ 3 ਇੰਚ ਤੱਕ ਮਾਰਜਨ ਛੱਡਣਾ ਹੈ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਤੱਕ ਆਪਣਾ 3 ਇੰਚ ਫੀਤੇ ਦਾ ਸਪੇਸ ਆਪਾਂ ਕੀ ਹੈ ਛੱਡ ਕੇ ਇੱਕ ਹੋਰ ਟਿਕ ਲਗਾ ਦੇਵਾਂਗੇ। ਇਸ ਤਰ੍ਹਾਂ ਲਗਾ ਲਈ ਆਪਾਂ ਨੇ 3 ਇੰਚ ਦੀ ਇੱਕ ਨਿਸ਼ਾਨੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਨਾਂ ਦੋਨਾਂ ਨੂੰ ਇਸ ਤਰ੍ਹਾਂ ਕਰਕੇ ਮੈਚ ਕਰ ਦਵਾਂਗੇ। ਤੁਹਾਡੇ ਕੋਲੇ ਤੁਸੀਂ ਕੋਈ ਫੱਟੀ ਵਗੈਰਾ ਜੇ ਹੈ ਤਾਂ ਉਹਦੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਮੈਚ ਕਰ ਲਓ ਇੱਥੋਂ। ਠੀਕ ਹੈ ਜੀ, ਇਹ ਘੇਰੇ ਦੀ ਨੀਚੋਂ ਆਪਣੀ ਨਿਸ਼ਾਨੀ ਲੱਗ ਗਈ ਤੇ ਆਪਾਂ ਨੇ ਸਾਈਡ ਤੇ ਲਾਉਣੀ ਹੈ ਜੇਕਰ, ਤਾਂ ਸਾਈਡ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਕਰਨਾ ਹੈ। ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਚੌਕ ਕਿੰਨੇ ਛੱਡਣੇ ਆ। ਜਿਸ ਤਰ੍ਹਾਂ ਆਪਣੇ ਕੋਲੇ ਇਹ ਵਾਲੀ ਇੱਥੋਂ ਨਿਸ਼ਾਨੀ ਆਪਣੇ ਕੋਲੇ ਪਹਿਲਾਂ ਹੀ ਲੱਗੀ ਹੋਈ ਆ, ਤਾਂ ਆਪਾਂ ਕੀ ਕਰਨਾ ਹੈ? ਇੱਥੋਂ ਲੈ ਕੇ ਚਾਕ ਜਿਹੜੇ ਹੈਗੇ ਆ, ਜਿਵੇਂ ਆਪਾਂ 20 ਇੰਚ ਤੱਕ ਚਾਕ ਰੱਖਣੇ ਨੇ, ਤਾਂ ਇੱਥੋਂ ਤੱਕ ਆਪਾਂ ਨੇ 20 ਇੰਚ ਤੱਕ ਪੂਰੀ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ, ਪੂਰੀ 20 ਇੰਚ ਤੱਕ। ਜੇ ਆਪਾਂ 18 ਤੱਕ, 11 ਤੱਕ, 14 ਤੱਕ, ਜਿੱਥੋਂ ਤੱਕ ਵੀ ਲਾਉਣੀ ਹੈ, ਆਪਾਂ ਨੇ ਇੱਥੇ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਹੈ। 20 ਇੰਚ ਤੱਕ ਜੇ ਆਪਾਂ ਨੂੰ ਚਾਹੀਦਾ ਤਾਂ ਆਪਾਂ 20 ਇੰਚ ਤੱਕ ਇਸ ਤਰ੍ਹਾਂ ਨਿਸ਼ਾਨੀ ਲਾ ਲਵਾਂਗੇ। ਠੀਕ ਹੈ ਜੀ, 2 ਇੰਚ ਤੱਕ ਇੱਧਰੋਂ ਆਪਾਂ ਸਪੇਸ ਛੱਡਣੀ ਹੈ।
ਦੂਸਰੀ ਸਾਈਡ ਤੋਂ ਆਪਾਂ ਨੇ ਚਾਕ ਇਸੇ ਤਰ੍ਹਾਂ ਹੀ 20 ਇੰਚ ਦਾ ਇੱਥੋਂ ਲੈ ਕੇ ਆਪਾਂ ਨੇ ਘੇਰਾ ਜਿਹੜਾ ਹੈਗਾ ਇਹਦਾ ਉਹ ਛੱਡ ਦੇਣਾ ਇਸ ਤਰ੍ਹਾਂ, ਤੇ ਆਪਾਂ ਕੀ ਹੈ ਇੱਥੇ ਨਿਸ਼ਾਨੀ ਲਗਾ ਦੇਣੀ ਤੇ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਨੇ ਮੈਚ ਕਰ ਦੇਣਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਕ ਇਹਦਾ ਸੈਂਟਰ ਪਾਰਟ ਰੱਖ ਲੈਣਾ 20 ਇੰਚ ਦਾ, 10 ਇੰਚ, ਜਿੱਥੇ ਕਿ ਆਪਾਂ ਕੋਈ ਫਲਾਵਰ ਵਗੈਰਾ ਜੇਕਰ ਵਿਚਕਾਰ ਡਰਾ ਕਰਨਾ ਜਾਂ ਦੋਨੋਂ ਸਾਈਡ ਤੇ ਦੋ ਫਲਾਵਰ ਡਰਾ ਕਰਨੇ, ਇੱਕ ਲੈਫਟ ਤੇ ਇੱਕ ਰਾਈਟ ਤੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਬਾਹਾਂ ਦਾ ਸਪੇਸ ਦੇਖਣਾ ਆਪਾਂ ਕਿੰਨਾ। ਤੁਸੀਂ ਆਪਣਾ ਕੱਪੜਾ ਦੇਖਣਾ ਤੁਹਾਡੇ ਕੋਲ ਕਿੰਨਾ ਬਚ ਰਿਹਾ ਹੈਗਾ। ਜਦੋਂ ਤੁਸੀਂ ਘੇਰੇ ਦੀ ਨਿਸ਼ਾਨੀ ਲਾ ਲਈ ਤਾਂ ਉਸ ਤੋਂ ਬਾਅਦ ਕੱਪੜਾ ਕਿੰਨਾ ਤੁਹਾਡੇ ਕੋਲੇ ਬਚ ਰਿਹਾ। ਤੁਹਾਡੇ ਕੋਲੇ 20 ਇੰਚ ਬਚ ਰਿਹਾ ਕੱਪੜਾ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇੱਥੇ 2 ਇੰਚ ਦੀ ਨਿਸ਼ਾਨੀ ਲਾ ਕੇ 18 ਇੰਚ ਤੇ ਇਸ ਤਰ੍ਹਾਂ ਇੱਧਰੋਂ ਬਾਹਾਂ ਬਣਾ ਸਕਦੇ ਹੋ ਤੁਸੀਂ, ਜੇਕਰ ਤੁਹਾਡਾ ਮੋਢਾ ਛੋਟਾ ਹੈ। ਜੇਕਰ ਤੁਹਾਡਾ ਆਲ ਓਵਰ ਕੱਪੜਾ, ਤੁਹਾਡੇ ਕੋਲੇ ਕੱਪੜਾ ਖੁੱਲ੍ਹਾ ਹੈ, ਸੇਮ ਦੀ ਤੁਸੀਂ ਸਲਵਾਰ ਬਣਾਉਣੀ ਹੈ, ਤਾਂ ਇੱਧਰੋਂ ਤੁਹਾਡਾ ਸਲਵਾਰ ਦਾ ਕੋਈ ਸਪੇਸ ਨਿਕਲਿਆ ਹੋਊਗਾ, ਹੈ ਨਾ, ਪੌਂਚਾ ਵਗੈਰਾ, ਤਾਂ ਤੁਸੀਂ ਕੀ ਕਰਨਾ ਹੈ, ਨੈਕਸਟ ਦੂਜੀ ਸਾਈਡ ਤੋਂ ਆਪਾਂ ਨੇ ਕੱਪੜਾ ਲੈਣਾ ਹੈ। ਠੀਕ ਹੈ ਜੀ। ਆਪਾਂ ਨੇ ਕੀ ਕਰਨਾ ਹੈ, ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਫੋਲਡ ਕਰਨ ਤੋਂ ਬਾਅਦ ਆਪਾਂ ਨੇ 2 ਇੰਚ ਦੀ ਸਪੇਸ ਛੱਡਣੀ ਹੈ। ਘੇਰੇ ਤੇ ਆਪਾਂ 3 ਇੰਚ ਦੀ ਸਪੇਸ ਛੱਡੀ ਸੀ, ਤਾਂ ਇਹਦੇ ਤੇ ਕੀ ਆ ਆਪਾਂ 2 ਇੰਚ ਦੀ ਸਪੇਸ ਛੱਡਾਂਗੇ। 2 ਇੰਚ ਦੀ ਸਪੇਸ ਛੱਡ ਕੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਤੇ ਵਿਚਕਾਰ ਵਾਲੀ ਜਿਹੜੀ ਸੈਂਟਰ ਵਾਲੀ ਨਿਸ਼ਾਨੀ ਹੈ ਉਹ ਇਸ ਤਰ੍ਹਾਂ ਹੀ ਲਗਾ ਲਾਂਗੇ। ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੇਂਟਿੰਗ ਕਰਨੀ ਹੈ ਤਾਂ ਜਿਹਨੇ ਵੀ ਆਪਾਂ ਨੂੰ ਸੂਟ ਦਿੱਤਾ ਹੁੰਦਾ ਉਹ ਆਪਣਾ ਨਾਪ ਜ਼ਰੂਰ ਸੈਂਡ ਕਰਦਾ ਆਪਾਂ ਨੂੰ। ਤਾਂ ਮੇਰਾ ਤਰੀਕਾ ਇਹੀ ਹੈ ਵੀ ਮੈਂ ਇਸੇ ਤਰ੍ਹਾਂ ਹੀ ਨਿਸ਼ਾਨੀ ਲਾਉਂਦੀ ਹਾਂ ਹਮੇਸ਼ਾ ਹੀ। ਅਗਰ ਉਹਨਾਂ ਨੇ ਮੈਨੂੰ ਇਕੱਲਾ ਕਮੀਜ਼ ਦਾ ਕੱਪੜਾ ਸੈਂਡ ਕੀਤਾ ਤਾਂ ਫਿਰ ਮੈਂ ਉਹਨਾਂ ਤੋਂ ਪੁੱਛ ਲੈਂਦੀ ਹਾਂ ਕਿ ਬਾਹਾਂ ਉਹਨਾਂ ਦੀਆਂ ਕਿਹੜੀ ਸਾਈਡ ਤੋਂ ਕੱਟਣੀਆਂ। 5 ਮੀਟਰ ਦਾ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ ਆਪਾਂ ਨੂੰ। ਠੀਕ ਹੈ ਜੀ। ਇਹ ਆਪਣੀ ਇੱਕ ਬਾਂਹ ਦੀ ਟਿੱਕ ਲੱਗ ਗਈ, ਬਾਂਹ ਦੀ ਨਿਸ਼ਾਨੀ ਲੱਗ ਗਈ ਆਪਣੇ ਕੋਲੇ ਕਿ ਇੱਥੇ ਆਪਾਂ ਨੇ ਫਲਾਵਰ ਬਣਾਉਣਾ, ਕੋਈ ਵੀ ਬਣਾਉਣਾ ਜਿਹੜਾ ਵੀ। ਨੈਕਸਟ ਦੂਜੀ ਬਾਂਹ ਆਪਾਂ ਨੇ ਦੂਸਰੀ ਸਾਈਡ ਤੋਂ ਫੋਲਡ ਕਰ ਲੈਣੀ ਹੈ। ਤਾਂ ਫਿਰ ਕੀ ਕਰਨਾ ਹੈ, ਆਪਾਂ ਨੇ ਨੀਚੋਂ ਉਹੀ 2 ਇੰਚ ਦੀ ਸਪੇਸ ਛੱਡਣੀ ਹੈ ਆਪਾਂ, ਵਿਚਕਾਰ ਆਪਾਂ ਨੇ ਐਸੇ ਤਰ੍ਹਾਂ ਇੱਥੋਂ ਜਿੱਥੋਂ ਆਪਾਂ ਫੋਲਡਿੰਗ ਕੀਤੀ ਹੈ ਉੱਥੇ ਨਿਸ਼ਾਨੀ ਲਾ ਲੈਣੀ ਹੈ। ਇੱਧਰੋਂ ਆਪਾਂ ਨੇ 2 ਇੰਚ ਦੀ ਤਾਂ ਫਿਰ ਆਪਾਂ ਕੀ ਹੈ, ਇਸ ਤਰ੍ਹਾਂ ਨਿਸ਼ਾਨੀ ਜਿਹੜੀ ਹੈਗੀ ਆ ਉਹ ਲਗਾ ਸਕਦੇ ਹਾਂ। ਬੜੀ ਸੌਖਾ ਤਰੀਕਾ ਨਿਸ਼ਾਨੀ ਲਾਉਣ ਦਾ, ਸਿੰਪਲੀ ਵੇ ਨਾਲ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਗਾ ਸਕਦੇ ਹਾਂ। ਉਸ ਤੋਂ ਬਾਅਦ ਇਸ ਤਰ੍ਹਾਂ ਮੈਚ ਕਰ ਦਿਓ। ਠੀਕ ਹੈ ਜੀ, ਇਹਦੇ ਤੇ ਬਣਾਵਾਂਗੇ ਆਪਾਂ ਸਟੈਂਸਿਲ ਪੇਂਟਿੰਗ। ਤਾਂ ਇੱਕ ਵੀਡੀਓ ਆਪਾਂ ਸਟੈਂਸਿਲ ਪੇਂਟਿੰਗ ਦੀ ਵੀ ਤੁਹਾਨੂੰ ਪਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, I hope ਕਿ ਤੁਹਾਨੂੰ ਬਿਲਕੁਲ ਸਮਝ ਆ ਗਿਆ ਹੋਵੇਗਾ ਕਿ ਆਪਾਂ ਬਾਹਾਂ ਦੀ ਕਿਸ ਤਰ੍ਹਾਂ ਨਿਸ਼ਾਨੀ ਲਾਉਣੀ ਹੈ ਤੇ ਘੇਰੇ ਦੀ ਕਿਸ ਤਰ੍ਹਾਂ ਲਾਉਣੀ ਹੈ, ਜਦੋਂ ਵੀ ਕੋਈ ਵੀ ਆਪਾਂ ਸੂਟ ਪੇਂਟ ਕਰਨਾ ਸ਼ੁਰੂ ਕਰਨਾ। Thank you, thank you so much for watching. ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ।